ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਕੱਲ੍ਹ ਥਾਣਾ ਸਿਟੀ ਸਾਊਥ ਨੂੰ ਪੁਲਿਸ ਨੂੰ ਜਿਹੜੀ ਵੱਡੀ ਸਫਲਤਾ ਮਿਲੀ। ਇਹਦੇ ਵਿੱਚ ਅਸੀਂ ਮਿਤੀ 21/1 ਜਿਹੜਾ 26 ਨੂੰ ਇੱਕ FIR ਦਰਜ ਕੀਤੀ ਸੀ। ਇਹਦੇ ਵਿੱਚ ਜਿਹੜਾ ਹੈਗੀ ਸੀ ਨਿਸ਼ਾ ਪਤਨੀ ਨਿਸ਼ਾਦ ਵਾਸੀ ਮੱਟਾਂ ਵਾਲਾ ਵੇੜਾ, ਇਹਨੇ ਆਪਦਾ ਬਿਆਨ ਲਿਖਾਇਆ ਸੀ ਕਿ ਇਹ ਘਰ ਵਿੱਚ ਇਕੱਲੀ ਸੀ ਅਤੇ ਤਿੰਨ ਅਣਪਛਾਤੇ ਆਦਮੀ ਆਏ ਜਿਨ੍ਹਾਂ ਕੋਲ ਹਥਿਆਰ ਸੀ ਅਤੇ ਉਹਨਾਂ ਨੇ ਕੁੱਟਮਾਰ ਕਰਕੇ ਅਤੇ ਇਹਦੇ ਜਿਹੜਾ ਘਰੋਂ 1 ਕਿੱਲੋ ਚਾਂਦੀ, 25 ਲੱਖ ਰੁਪਏ ਅਤੇ ਜਿਹੜਾ ਸੋਨਾ, ਉਹ ਸੋਨਾ ਜਿਹੜਾ ਉਹ ਲੈ ਗਏ ਸੀ। ਅਤੇ ਜਿਹਦੇ ਤਹਿਤ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰਦੇ ਰਹੇ, ਅਸੀਂ ਟੈਕਨੀਕਲ ਸੈੱਲ ਅਤੇ ਸਾਰੀਆਂ ਟੀਮਾਂ ਨੇ ਜਿਹੜਾ ਕੰਮ ਕਰਦੇ ਹੋਏ ਜਿਹੜਾ ਅਸੀਂ ਇਹਨਾਂ ਨੂੰ ਕੱਲ੍ਹ ਗ੍ਰਿਫਤਾਰ ਕੀਤਾ। ਇਹਨਾਂ ਤੋਂ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਆ, ਜਿਹੜੇ ਚਾਰਾਂ ਦੇ ਵਿੱਚ ਜਿਹੜਾ ਇਹ ਹੈ ਮਨਜੀਤ ਸਿੰਘ ਬੱਬੂ, ਮੰਗਲ ਸਿੰਘ, ਗੁਰਪ੍ਰੀਤ ਸਿੰਘ ਅਤੇ ਮਨਿੰਦਰ ਸਿੰਘ। ਅਤੇ ਇਹਦੇ ਵਿੱਚ ਜਿਹੜਾ ਮਨਿੰਦਰ ਸਿੰਘ, ਇਹਦੇ 'ਤੇ ਵੀ ਜਿਹੜਾ ਪਹਿਲੇ 6 ਪਰਚੇ ਦਰਜ ਨੇ ਵੱਖ ਵੱਖ ਧਾਰਾਵਾਂ ਤਹਿਤ। ਅਤੇ ਇਸ ਤੋਂ ਇਲਾਵਾ ਇਹਨਾਂ ਤੋਂ ਜਿਹੜੀ ਅਸੀਂ ਬਰਾਮਦਗੀ ਕੀਤੀ, ਜਿਹੜੀ ਗੱਡੀ ਸੀ, ਜਿਸ ਬਲੈਰੋ ਕੈਂਪਰ ਗੱਡੀ ਸੀ ਜਿਹੜੀ ਮਨਿੰਦਰ ਸਿੰਘ ਦੀ, ਉਹ ਵੀ ਕਬਜ਼ੇ ਵਿੱਚ ਲੈ ਲਈ ਹੈ ਅਤੇ 2,57,000 ਰੁਪਇਆ ਜਿਹੜਾ ਉਹ ਬਰਾਮਦ ਕਰ ਲਿਆ। ਅਤੇ ਇਸ ਤੋਂ ਇਲਾਵਾ ਜਿਹੜਾ 1.5 ਤੋਲਾ ਸੋਨਾ ਅਤੇ ਜਿਹੜਾ ਆਰਟੀਫਿਸ਼ਲ ਹੈਗਾ ਗਹਿਣੇ, ਉਹ 200 ਗ੍ਰਾਮ, 200 ਗ੍ਰਾਮ ਜਿਹੜਾ ਆਰਟੀਫਿਸ਼ਲ ਗਹਿਣੇ ਉਹ ਬਰਾਮਦ ਕਰ ਲਏ ਆ। ਅਤੇ ਅੱਜ ਅਸੀਂ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅਤੇ ਅੱਗੇ ਜਿਹੜੀ ਬਰਾਮਦਗੀ ਰਹਿੰਦੀ ਉਹ ਕਰਾਈ ਜਾਊਗੀ।
ਸਰ, ਇਹਨਾਂ ਦੀ ਕੋਈ ਜਾਣ ਪਛਾਣ ਸੀ ਇਹਨਾਂ ਨਾਲ ਜਿਨ੍ਹਾਂ ਨੇ ਹਮਲਾ ਕੀਤਾ ਜਿਹੜੇ?
ਇਹਦੇ ਵਿੱਚ ਜਿਹੜਾ ਮਨਜੀਤ ਸਿੰਘ ਬੱਬੂ, ਇਹ ਇਹਨਾਂ ਦੇ ਘਰੇ ਪਹਿਲਾਂ ਦੁਕਾਨ ਜਿਹੜਾ ਦੁਕਾਨ 'ਤੇ ਲੱਗਾ ਸੀ ਅਤੇ ਉਹਦੀ ਇਹਨਾਂ ਦੇ ਘਰੇ ਆਉਣੀ ਜਾਣੀ ਸੀ ਅਤੇ ਉਹ ਤਾਂ ਕਰਕੇ ਉਹ ਭੇਤ ਸਾਰਾ ਜਾਣਦਾ ਸੀ ਅਤੇ ਉਹਨੇ ਸਾਰੀ ਜਿਹੜਾ ਕਾਰਵਾਈ ਨੂੰ ਅੰਜਾਮ ਦਿੱਤਾ ਨਾਲ ਆਪਦੇ ਸਾਥੀਆਂ ਨਾਲ।
ਇਹ ਕਿੱਥੋਂ ਦੇ ਰਹਿਣ ਵਾਲੇ ਸਨ?
ਇਹ ਚਾਰੇ ਵੱਖਰੀ ਵੱਖਰੀ ਜਗ੍ਹਾ 'ਤੇ ਰਹਿਣ ਵਾਲੇ ਆ, ਜਿਵੇਂ ਮੋਗੇ ਵੀ ਰਹਿਣ ਵਾਲੇ ਚਾਰੇ।
ਸਰ, ਉਹਨਾਂ ਵੱਲੋਂ 25 ਲੱਖ ਲਗਾਇਆ ਗਿਆ ਸੀ ਤੇ ਬਰਾਮਦਗੀ ਘੱਟ ਹੋਈ ਹੈ ਜੀ।
ਇਹ ਹੁਣ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਦੇ ਹਾਂ ਅਤੇ ਉਹ ਪਤਾ ਲੱਗੂਗਾ, ਸਾਰੀ ਗੱਲ ਜਿਹੜੀ ਸਾਹਮਣੇ ਆਊਗੀ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਇਹ ਗੱਡੀ ਕਿਹਦੀ ਸੀ?
ਇਹ ਮਨਿੰਦਰ ਸਿੰਘ ਜਿਹੜਾ ਲੱਕੜ ਵੱਜਦਾ, ਉਹਦੀ ਗੱਡੀ ਸੀ।
ਹੁਣ ਤੁਹਾਡੇ ਕੋਲ ਫਰਦਰ ਹੁਣ ਕੀ ਕਾਰਵਾਈ ਕੀਤੀ ਹੈ?
ਅਸੀਂ ਅੱਜ ਪੇਸ਼ ਅਦਾਲਤ ਕਰਕੇ ਇਹਨਾਂ ਰਿਮਾਂਡ ਲੈਂਦੇ ਹਾਂ ਜੀ। ਰਿਮਾਂਡ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਪਤਾ ਜੋ ਵੀ ਕਰਾਂਗੇ, ਬਰਾਮਦਗੀ ਰਹਿੰਦੀ ਉਹ ਕਰਵਾਈ ਜਾਊਗੀ।